ਜਨਮ ਅਸ਼ਟਮੀ ਦੀ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੈਗਾ ਔਰ ਤੁਹਾਨੂੰ ਜਿਸ ਤਰ੍ਹਾਂ ਪਤਾ ਹੈਗਾ ਕਿ ਇਹ ਪਰਬ ਕਾਫੀ ਧੂਮਧਾਮ ਦੇ ਨਾਲ ਆਪਣੇ punjab ਵਿੱਚ ਮਨਾਇਆ ਜਾਂਦਾ ਹੈਗਾ। ਆਪਣੇ ਜ਼ਿਲ੍ਹੇ ਵਿੱਚ ਵੀ ਕਾਫੀ ਵੱਡੇ ਮੰਦਿਰ ਹੈਗੇ ਨੇ, ਜਿੱਥੇ ਕਾਫੀ ਸੰਗਤਾਂ ਜਿਹੜੀ ਮੱਥਾ ਟੇਕਣ ਆਉਂਦੀਆਂ ਹੈਗੀਆਂ ਨੇ, ਤੇ ਉਹਨਾਂ ਨੂੰ ਦੇਖਦਿਆਂ ਹੋਏ ਆਪਾਂ ਕਾਫੀ ਜਿਹੜਾ ਹੈਗੇ ਨੇ ਸੁਰੱਖਿਆ ਦੇ ਪ੍ਰ- ਪ੍ਰਬੰਧ ਕੀਤੇ ਹੈਗੇ ਨੇ ਤੇ anti sabotage checking ਵਗੈਰਾ ਕਰਾਈ ਹੈਗੀ ਹੈ, ਨਾਲ ਜਿਹੜਾ ਬੈਰੀਕੇਡਿੰਗ ਕਰਾ ਰਹੇ ਹੈਗੇ ਆ, ਜਿਹਦੇ ਨਾਲ ਪਬਲਿਕ ਨੂੰ ਜਿਹੜਾ ਹੈਗਾ ਇਨਕਨਵੀਨੀਅੰਸ ਨਾ ਹੋਵੇ, ਔਰ ਜਿੱਥੇ ਭੀੜੇ ਇਲਾਕੇ ਉੱਥੇ ਟ੍ਰੈਫਿਕ ਦੇ ਵੀ ਵੱਖਰੇ ਅਰੇਂਜਮੈਂਟ ਕੀਤੇ ਗਏ। ਜਨਮ ਅਸ਼ਟਮੀ ਦੀ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੈਗਾ ਔਰ ਤੁਹਾਨੂੰ ਜਿਸ ਤਰ੍ਹਾਂ ਪਤਾ ਹੈਗਾ ਕਿ ਇਹ ਪਰਬ ਕਾਫੀ ਧੂਮਧਾਮ ਦੇ ਨਾਲ ਆਪਣੇ punjab ਵਿੱਚ ਮਨਾਇਆ ਜਾਂਦਾ ਹੈਗਾ। ਆਪਣੇ ਜ਼ਿਲ੍ਹੇ ਵਿੱਚ ਵੀ ਕਾਫੀ ਵੱਡੇ ਮੰਦਿਰ ਹੈਗੇ ਨੇ, ਜਿੱਥੇ ਕਾਫੀ ਸੰਗਤਾਂ ਜਿਹੜੀ ਮੱਥਾ ਟੇਕਣ ਆਉਂਦੀਆਂ ਹੈਗੀਆਂ ਨੇ, ਤੇ ਉਹਨਾਂ ਨੂੰ ਦੇਖਦਿਆਂ ਹੋਏ ਆਪਾਂ ਕਾਫੀ ਜਿਹੜਾ ਹੈਗੇ ਨੇ ਸੁਰੱਖਿਆ ਦੇ ਪ੍ਰ- ਪ੍ਰਬੰਧ ਕੀਤੇ ਹੈਗੇ ਨੇ ਤੇ ਐਂਟੀ ਸਬੋਟੇਜ ਚੈਕਿੰਗ ਵਗੈਰਾ ਕਰਾਈ ਹੈਗੀ ਹੈ, ਨਾਲ ਜਿਹੜਾ ਬੈਰੀਕੇਡਿੰਗ ਕਰਾ ਰਹੇ ਹੈਗੇ ਆ, ਜਿਹਦੇ ਨਾਲ ਪਬਲਿਕ ਨੂੰ ਜਿਹੜਾ ਹੈਗਾ ਇਨਕਨਵੀਨੀਅੰਸ ਨਾ ਹੋਵੇ, ਔਰ ਜਿੱਥੇ ਭੀੜੇ ਇਲਾਕੇ ਉੱਥੇ ਟ੍ਰੈਫਿਕ ਦੇ ਵੀ ਵੱਖਰੇ ਅਰੇਂਜਮੈਂਟ ਕੀਤੇ ਗਏ। ਜਨਮ ਅਸ਼ਟਮੀ ਦੀ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੈਗਾ ਔਰ ਤੁਹਾਨੂੰ ਜਿਸ ਤਰ੍ਹਾਂ ਪਤਾ ਹੈਗਾ ਕਿ ਇਹ ਪਰਬ ਕਾਫੀ ਧੂਮਧਾਮ ਦੇ ਨਾਲ ਆਪਣੇ punjab ਵਿੱਚ ਮਨਾਇਆ ਜਾਂਦਾ ਹੈਗਾ। ਆਪਣੇ ਜ਼ਿਲ੍ਹੇ ਵਿੱਚ ਵੀ ਕਾਫੀ ਵੱਡੇ ਮੰਦਿਰ ਹੈਗੇ ਨੇ, ਜਿੱਥੇ ਕਾਫੀ ਸੰਗਤਾਂ ਜਿਹੜੀ ਮੱਥਾ ਟੇਕਣ ਆਉਂਦੀਆਂ ਹੈਗੀਆਂ ਨੇ, ਤੇ ਉਹਨਾਂ ਨੂੰ ਦੇਖਦਿਆਂ ਹੋਏ ਆਪਾਂ ਕਾਫੀ ਜਿਹੜਾ ਹੈਗੇ ਨੇ ਸੁਰੱਖਿਆ ਦੇ ਪ੍ਰ- ਪ੍ਰਬੰਧ ਕੀਤੇ ਹੈਗੇ ਨੇ ਤੇ ਐਂਟੀ ਸਬੋਟੇਜ ਚੈਕਿੰਗ ਵਗੈਰਾ ਕਰਾਈ ਹੈਗੀ ਹੈ, ਨਾਲ ਜਿਹੜਾ ਬੈਰੀਕੇਡਿੰਗ ਕਰਾ ਰਹੇ ਹੈਗੇ ਆ, ਜਿਹਦੇ ਨਾਲ ਪਬਲਿਕ ਨੂੰ ਜਿਹੜਾ ਹੈਗਾ ਇਨਕਨਵੀਨੀਅੰਸ ਨਾ ਹੋਵੇ, ਔਰ ਜਿੱਥੇ ਭੀੜੇ ਇਲਾਕੇ ਉੱਥੇ ਟ੍ਰੈਫਿਕ ਦੇ ਵੀ ਵੱਖਰੇ ਅਰੇਂਜਮੈਂਟ ਕੀਤੇ ਗਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।